ਦੋਸਤੋ, ਇਸ ਵਕਤ ਮੈਂ ਤੁਹਾਡੇ ਨਾਲ ਲਾਈਵ ਇਸ ਕਰਕੇ ਆਇਆ ਵਾਂ ਕਿ ਅੱਜ ਪੰਜਾਬ ਦੀ ਵਿਧਾਨ ਸਭਾ ਜਿਹੜੀ ਆ, ਬਾਦਲ ਹੁਣੀ ਇੱਕ ਮਤਾ ਪਾਸ ਕਰ ਰਹੇ ਨੇ, ਇੱਕ ਰੈਜ਼ੋਲੂਸ਼ਨ ਪਾਸ ਕਰ ਰਹੇ ਨੇ। ਆਹ ਰੈਜ਼ੋਲੂਸ਼ਨ ਦੀ ਕਾਪੀ ਮੇਰੇ ਕੋਲ ਆ ਚੁੱਕੀ ਹੈ ਔਰ ਇਹ ਰੈਜ਼ੋਲੂਸ਼ਨ SYL ਦੇ ਜਿਹੜਾ ਘਾਣ ਹੋਇਆ, ਜੋ ਇਹਨਾਂ ਦੀ ਨਲਾਇਕ ਸਰਕਾਰ ਨੇ ਉੱਥੇ ਡਿਫੈਂਡ ਨਹੀਂ ਕਰ ਸਕੇ ਕੇਸ ਨੂੰ ਸੁਪਰੀਮ ਕੋਰਟ ਦੇ ਵਿੱਚ ਚੰਗੀ ਤਰ੍ਹਾਂ ਨਾਲ। ਹੁਣ ਆਪਣਾ ਕੋਈ ਨਾ ਕੋਈ ਮੂੰਹ ਲੁਕਾਉਣ ਵਾਸਤੇ ਸ਼ਰਮਿੰਦੇ ਇੰਨੇ ਹੋ ਚੁੱਕੇ ਨੇ ਅਕਾਲੀ ਕਿ ਅਸੀਂ ਪੰਜਾਬ ਦੇ ਪਾਣੀਆਂ ਦੀ ਬਰਬਾਦੀ ਕਰ ਚੁੱਕੇ ਹਾਂ। ਉਸ ਨੂੰ ਲੁਕਾਉਣ ਵਾਸਤੇ ਇੱਕ ਅੱਜ ਪੰਜਾਬ ਦੀ ਵਿਧਾਨ ਸਭਾ ਵਿੱਚ ਇਸ ਵਕਤ ਡਰਾਮਾ ਚੱਲ ਰਿਹਾ ਵਾ, ਇੱਕ ਫਾਰਸ, ਇੱਕ ਪੋਲੀਟੀਕਲ ਗਿਮਿਕਰੀ ਚੱਲ ਰਹੀ ਉੱਥੇ। ਕੱਲੇ ਅਕਾਲੀ ਨੇ ਅੰਦਰ, ਕਿਉਂਕਿ ਕਾਂਗਰਸ ਤਾਂ ਅਸਤੀਫਾ ਦੇ ਕੇ ਬਾਹਰ ਜਾ ਚੁੱਕੀ ਆ। ਕੱਲੇ ਅਕਾਲੀ, ਇੱਕ ਰੈਜ਼ੋਲੂਸ਼ਨ ਤੇ ਬਹਿਸ ਚੱਲ ਰਹੀ ਹੈ, ਰੈਜ਼ੋਲੂਸ਼ਨ ਇੰਟਰੋਡਿਊਸ ਹੋ ਗਿਆ। ਮਦਨ ਮੋਹਨ ਮਿੱਤਲ ਜਿਹੜੇ ਕਿ BJP ਦੇ ਮਿਨਿਸਟਰ ਨੇ, ਉਹਨਾਂ ਨੇ ਰੈਜ਼ੋਲੂਸ਼ਨ ਇੰਟਰੋਡਿਊਸ ਕੀਤਾ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਕਿ ਜੀ ਪੰਜਾਬ ਦੇ ਪਾਣੀਆਂ ਦੇ ਨਾਲ ਪੰਜਾਬ ਨਾਲ ਬਹੁਤ ਵਿਤਕਰਾ ਹੋਇਆ, ਪੰਜਾਬ ਦੇ ਪਾਣੀ ਦੂਜੀਆਂ ਸਟੇਟਸ ਨੂੰ, ਰਾਜਸਥਾਨ ਅਤੇ ਹਰਿਆਣਾ ਅਤੇ ਦਿੱਲੀ ਨੂੰ ਅਰਸੇ ਤੋਂ ਜਾ ਰਿਹਾ ਵਾ ਔਰ ਇਸ ਲਈ ਇਸ ਪੰਜਾਬ ਦੇ ਬਾਹਰ ਜਾਂਦੇ ਹੋਏ ਪਾਣੀ ਤੇ ਸਾਨੂੰ ਰਾਇਲਟੀ ਮਿਲਣੀ ਚਾਹੀਦੀ, ਯਾਨੀ ਕਿ ਸਾਨੂੰ ਪੰਜਾਬ ਨੂੰ ਸਾਡਾ ਜਿਹੜਾ ਪਾਣੀ ਵਗ ਰਿਹਾ ਦੂਜੇ ਸੂਬਿਆਂ ਨੂੰ, ਉਹਦੇ ਪੈਸਾ ਮਿਲਣਾ ਚਾਹੀਦਾ ਵਾ। ਇਹ ਕਦੋਂ ਮੰਗਣ ਲੱਗੇ ਨੇ? ਬਾਦਲ ਸਾਹਿਬ 93 ਸਾਲ ਦੀ ਉਮਰ ਹੋ ਗਈ, ਪੰਜ ਵਾਰ ਚੀਫ ਮਿਨਿਸਟਰ ਬਣ ਗਏ, ਹੁਣ ਚੇਤੇ ਆਇਆ ਕਿ ਪੰਜਾਬ ਦੇ ਪਾਣੀਆਂ ਦੀ ਰਾਇਲਟੀ ਪੰਜਾਬ ਨੂੰ ਮਿਲਣੀ ਚਾਹੀਦੀ ਆ। ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਵਾ ਕਿ ਇੱਕ ਪਾਸੇ ਤੁਸੀਂ ਟੋਟਲ ਨੁਕਸਾਨ ਕਰਾਤਾ ਪੰਜਾਬ ਦੇ ਪਾਣੀਆਂ ਦਾ, ਤੁਹਾਡੇ ਸਾਰੇ ਅਦਾਲਤੀ ਫੈਸਲੇ ਤੁਹਾਡੀ ਨਲਾਇਕ ਸੋਚ ਦੇ ਕਰਕੇ। ਜਿਸ ਅਕਾਲੀਦਲ ਦੀ ਸਰਕਾਰ ਨੂੰ ਆਪਣੇ ਸੂਬੇ ਵਿੱਚ ਐਡਵੋਕੇਟ ਜਨਰਲ ਨਹੀਂ ਪੰਜਾਬ ਚੋਂ ਲੱਭਿਆ, 2.75 ਕਰੋੜ ਆਬਾਦੀ ਚੋਂ ਇਹਨਾਂ ਨੂੰ ਕੋਈ ਅੱਛਾ ਸਿੱਖ ਜਾਂ ਕੋਈ ਪੰਜਾਬੀ ਵਕੀਲ ਨਹੀਂ ਲੱਭਿਆ ਕਿ ਉਸ ਨੂੰ ਇਹ ਆਪਣੀ ਲੀਗਲ ਟੀਮ ਦਾ ਹੈੱਡ ਬਣਾ ਸਕਣ ਸਟੇਟ ਦਾ। ਇਹਨਾਂ ਨੇ ਅਸ਼ੋਕ ਅਗਰਵਾਲ ਨੂੰ ਐਡਵੋਕੇਟ ਜਨਰਲ ਪੰਜਾਬ ਬਣਾਇਆ, ਜਿਹੜਾ ਕਿ ਐਡਵੋਕੇਟ ਜਨਰਲ ਹਰਿਆਣੇ ਦਾ ਰਹਿ ਚੁੱਕਾ ਵਾ। ਚੌਟਾਲਿਆਂ ਦੇ ਪਰਿਵਾਰ ਦਾ ਨਿੱਜੀ ਵਕੀਲ ਸੀ ਇਹ ਅਸ਼ੋਕ ਅਗਰਵਾਲ ਔਰ ਹਰਿਆਣੇ ਦੇ ਵਿੱਚ ਇਹ ਐਡੀਸ਼ਨਲ ਸੈਸ਼ਨ ਜੱਜ ਰਹਿ ਚੁੱਕਾ। ਜਦੋਂ ਚੌਟਾਲੇ ਦੀ ਸਰਕਾਰ ਬਣੀ ਤਾਂ ਚੌਟਾਲੇ ਨੇ ਇਸ ਨੂੰ ਆਪਣਾ ਐਡਵੋਕੇਟ ਜਨਰਲ ਬਣਾਇਆ ਤੇ ਹੁਣ ਚੌਟਾਲੇ ਦੀ ਰਿਕਮੈਂਡੇਸ਼ਨ ਤੇ ਸਿਫਾਰਿਸ਼ ਤੇ ਬਾਦਲ ਨੇ ਪੰਜਾਬ ਅਖੌਤੀ ਪੰਥਕ ਸਰਕਾਰ ਦਾ ਐਡਵੋਕੇਟ ਜਨਰਲ ਅਸ਼ੋਕ ਅਗਰਵਾਲ ਲਾਇਆ। ਔਰ ਉਹਨੇ ਕਿੱਦਾਂ ਦੀ ਰਾਏ ਦਿੱਤੀ ਹੋਊਗੀ? ਜਿਹੜਾ ਆਦਮੀ ਪੰਜਾਬ ਦਾ ਹੈ ਹੀ ਨਹੀਂਗਾ, ਜਿਹਦੇ ਢਿੱਡ ਵਿੱਚ ਪੰਜਾਬ ਦੀ ਦਰਦ ਹੀ ਹੈ ਨਹੀਂਗਾ, ਉਹ ਕਿੱਦਾਂ ਦੀ ਇਮਾਨਦਾਰ ਰਾਏ ਦੇ ਸਕਦਾ ਪੰਜਾਬ ਸਰਕਾਰ ਨੂੰ? ਸਾਡਾ ਕੇਸ ਸਾਰਾ ਮਰਵਾ ਦਿੱਤਾ ਉੱਥੋਂ ਸੁਪਰੀਮ ਕੋਰਟ ਚੋਂ ਤੇ ਅੱਜ ਇੱਕ ਡਰਾਮਾ, ਜਿੱਦਾਂ ਮੈਂ ਪਹਿਲਾਂ ਕਿਹਾ ਵਾ। ਔਰ ਮੈਂ ਇੱਥੇ ਇਹ ਰੈਜ਼ੋਲੂਸ਼ਨ ਦਾ ਤੇ ਕਾਨੂੰਨ ਦਾ ਸਮਝਾਉਣਾ ਚਾਹੁੰਦਾ ਅੰਤਰ ਕੀ ਆ।
ਪੰਜਾਬ ਵਿਧਾਨ ਸਭਾ ਜਾਂ ਅਸੈਂਬਲੀ ਜਿਹੜੀ ਬਣਦੀ ਹੈ, ਕਾਨੂੰਨ ਪਾਸ ਕਰਨ ਵਾਸਤੇ ਬਣਦੀ ਹੈ, ਮਤੇ ਪਾਸ ਕਰਨ ਵਾਸਤੇ ਨਹੀਂ। ਆਹ ਜਿਹੜਾ ਮਤਾ ਪਾਸ ਹੋ ਰਿਹਾ, ਇਹ ਕੀ ਹੈ? ਇਹ ਐਡਵਾਈਜ਼ਰੀ ਇਨ ਨੇਚਰ ਆ। ਇਹ ਸਲਾਹ ਦੇ ਰਿਹਾ ਪੰਜਾਬ ਸਰਕਾਰ ਨੂੰ। ਆਪ ਹੀ ਬੈਠ ਕੇ ਉੱਥੇ ਅਕਾਲੀ ਤੇ ਬੀਜੇਪੀ ਆਪਣੇ ਆਪ ਨੂੰ ਸਲਾਹ ਦੇ ਰਹੇ ਨੇ ਕਿ ਪੰਜਾਬ ਦੇ ਪਾਣੀਆਂ ਦੀ ਰਾਇਲਟੀ ਮੰਗਣੀ ਚਾਹੀਦੀ ਹੈ। ਅਗਰ ਬਾਦਲ ਵਾਕਈ ਪੰਜਾਬ ਦੇ ਪ੍ਰਤੀ ਇਮਾਨਦਾਰ ਸੀਗਾ, ਤਾਂ ਅੱਜ ਉਹਨੂੰ ਇਹ ਮਤਾ ਨਹੀਂ ਸੀ ਪਾਸ ਕਰਨਾ ਚਾਹੀਦਾ ਪੰਜਾਬ ਦੀ ਵਿਧਾਨ ਸਭਾ 'ਚ। ਇਹਨੂੰ ਇੱਕ ਲੈਜਿਸਲੇਸ਼ਨ, ਇੱਕ ਬਿੱਲ ਪਾਸ ਕਰਨਾ ਚਾਹੀਦਾ ਸੀ ਪੰਜਾਬ ਦੀ ਵਿਧਾਨ ਸਭਾ, ਜਿਹੜਾ ਕੁਝ ਦਿਨਾਂ ਤੋਂ ਅਖਬਾਰਾਂ 'ਚ ਪੜ੍ਹ ਰਹੇ ਸੀ ਕਿ ਅਕਾਲੀਆਂ ਨੇ ਮਨ ਬਣਾ ਲਿਆ ਕਿ ਅਸੀਂ ਇੱਕ ਬਿੱਲ ਪਾਸ ਕਰਾਂਗੇ ਪੰਜਾਬ ਦੀ ਵਿਧਾਨ ਸਭਾ ਤੇ, ਜਿਹਦੇ ਨਾਲ ਅਸੀਂ ਸਾਰੇ ਜਿੰਨੇ ਐਗਰੀਮੈਂਟ ਹੋਏ ਨੇ ਜਦੋਂ ਦਾ ਪੰਜਾਬੀ ਸੂਬਾ ਹੋਂਦ ਵਿੱਚ ਆਇਆ 1966 ਦੇ, ਅਸੀਂ ਟੋਟਲ ਜਿਹੜੇ ਐਗਰੀਮੈਂਟ ਹੋਏ ਨੇ ਉਹ ਰੱਦ ਕਰ ਦਿਆਂਗੇ। ਅਗਰ ਤਾਂ ਉਹ ਬਿੱਲ ਪਾਸ ਕਰਦਾ ਪ੍ਰਕਾਸ਼ ਸਿੰਘ ਬਾਦਲ ਤੇ ਅਕਾਲੀ, ਤਾਂ ਫਿਰ ਤਾਂ ਸਾਨੂੰ ਸਮਝ ਆਉਂਦੀ ਕਿ ਇਹ ਸੰਜੀਦਾ ਨੇ। ਹਾਲਾਂਕਿ 9.75 ਸਾਲ ਇਹਨਾਂ ਨੇ ਪੰਜਾਬ ਨੂੰ ਲੁੱਟ ਲਿਆ ਬੁਰੀ ਤਰ੍ਹਾਂ ਦੇ ਨਾਲ, ਲੇਕਿਨ ਅਗਰ ਉਹ ਬਿੱਲ ਵੀ ਪਾਸ ਕਰਦੇ, ਜਿੱਦਾਂ ਕੈਪਟਨ ਅਮਰਿੰਦਰ ਸਿੰਘ ਨੇ 2004 ਵਿੱਚ Termination of Waters Agreement Bill pass ਕੀਤਾ, ਤਾਂ ਉਸ ਬਿੱਲ ਦੀ ਤਾਂ ਕੋਈ ਵੈਲਿਊ ਸੀਗੀ। ਅਗਰ ਅੱਜ ਉਹ ਅਕਾਲੀਦਲ ਦੀ ਸਰਕਾਰ ਬਿੱਲ ਪਾਸ ਕਰਦੀ ਕਿ ਅਸੀਂ ਪੰਜਾਬ ਦੇ ਪਾਣੀਆਂ ਨੂੰ ਲੈ ਕੇ ਪੁਰਾਣੇ ਸਾਰੇ ਐਗਰੀਮੈਂਟ ਰੱਦ ਕਰ ਦਿੱਤੇ ਆ, ਤਾਂ ਫਿਰ ਸਾਨੂੰ ਲੱਗਦਾ ਕਿ ਹਾਂ ਵੀ ਅਕਾਲੀਆਂ ਨੇ ਕੋਈ ਮਾਇਨੇ ਖੇਜ਼ ਕਦਮ ਚੁੱਕਿਆ। ਜਾਂ ਪ੍ਰਕਾਸ਼ ਸਿੰਘ ਬਾਦਲ ਕਹਿੰਦਾ, ਅੱਜ ਕੱਲ੍ਹ ਰੇਡੀਓ ਤੇ ਐਡ ਆ ਰਹੀ ਆ, ਅੱਜ ਕੱਲ੍ਹ ਟੈਲੀਵਿਜ਼ਨ ਦੇ ਉੱਤੇ ਐਡ ਆ ਰਹੀ ਆ ਸਾਰੀ, ਕਿ ਮੈਂ ਵੱਡੀ ਤੋਂ ਵੱਡੀ ਕੁਰਬਾਨੀ ਦੇਣ ਵਾਸਤੇ ਤਿਆਰ ਹਾਂ। ਆਹ ਕੁਰਬਾਨੀ ਆ ਜੀ? ਆਹ ਤਾਂ ਇੱਕ ਮਤਾ ਵਾ, ਇਹ ਤਾਂ ਸਲਾਹ ਦਿੱਤੀ ਜਾ ਰਹੀ ਆ, ਸਰਕਾਰ ਸਲਾਹ ਮੰਨੇ ਨਾ ਮੰਨੇ ਕਿਤੇ, ਇਹਦੀ ਕੋਈ ਲੀਗਲ ਰੈਮੀਫਿਕੇਸ਼ਨ ਨਹੀਂ ਗੀ। ਅਗਰ ਉਹ ਕਹਿੰਦਾ ਸੀਗਾ ਕਿ ਪੰਜਾਬ ਦੇ ਪਾਣੀਆਂ ਲਈ ਮੈਂ ਵੱਡੀ ਤੋਂ ਵੱਡੀ ਕੁਰਬਾਨੀ ਦੇਣ ਵਾਸਤੇ ਤਿਆਰ ਹਾਂ, ਤਾਂ ਫਿਰ ਅੱਜ ਉਹਨੂੰ ਬਿੱਲ ਪਾਸ ਕਰਕੇ ਤੇ ਪੰਜਾਬ ਦੇ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇ ਦੇਣਾ ਚਾਹੀਦਾ ਸੀਗਾ। ਫਿਰ ਅਸੀਂ ਮੰਨਦੇ ਕਿ ਹਾਂ, ਬਾਦਲ ਨੇ ਕੋਈ ਮਾਇਨੇ ਖੇਜ਼ ਪੰਜਾਬ ਦੇ ਪਾਣੀਆਂ ਵਾਸਤੇ ਕਦਮ ਚੁੱਕਿਆ ਵਾ। ਲੇਕਿਨ ਭਰਾਓ ਤੇ ਭੈਣੋ ਤੇ ਪੰਜਾਬ ਦੇ ਵਿਸ਼ਵ 'ਚ ਬੈਠੇ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ ਕਿ ਆਹ ਇੱਕ ਡਰਾਮਾ ਅੱਜ ਖੇਡਿਆ ਵਾ, ਔਰ ਇਹ ਡਰਾਮੇ ਦਾ ਪਿਛੋਕੜ ਵੀ ਸੁਣ ਲਓ, ਜ਼ਿੰਮੇਵਾਰ ਵੀ ਇਹੀ ਨੇ। ਇਹੀ ਪ੍ਰਕਾਸ਼ ਸਿੰਘ ਬਾਦਲ ਸੀ। 20 ਫੈਬਰੂਅਰੀ 1978 ਨੂੰ ਰਿਕਾਰਡ ਖੋਲ੍ਹ ਲਓ ਤੁਸੀਂ, ਪਹਿਲੀ ਨੋਟੀਫਿਕੇਸ਼ਨ SYL ਨਹਿਰ ਬਣਾਉਣ ਦੀ ਬਾਦਲ ਨੇ ਇਸ਼ੂ ਕੀਤੀ। ਦੇਵੀ ਲਾਲ ਕੋਲੋਂ 2 ਕਰੋੜ ਰੁਪਈਆ ਔਨ ਰਿਕਾਰਡ ਲਿਆ, ਜਿਹੜਾ ਇਹਦਾ ਸਾਥੀ ਚੀਫ ਮਿਨਿਸਟਰ ਸੀ ਹਰਿਆਣੇ ਦਾ। ਫਿਰ ਉਸ ਤੋਂ ਬਾਅਦ ਜਿਹੜਾ ਰਾਜੀਵ ਲੌਂਗੋਵਾਲ ਅਕੋਰਡ ਹੋਇਆ 1985 ਦੇ ਵਿੱਚ, ਜਿਹਦੇ ਤਹਿਤ ਬਾਦਲ ਨੇ ਇਲੈਕਸ਼ਨ ਲੜੀ, ਬਾਦਲ MLA ਬਣਿਆ, ਉਸ ਦਾ ਰਾਜੀਵ ਲੌਂਗੋਵਾਲ ਅਕੋਰਡ ਦਾ ਕਲੌਜ਼ 9 ਕਹਿੰਦਾ ਕਿ ਇਹਨਾਂ ਨੇ ਕਮਿਟਮੈਂਟ ਦਿੱਤੀ ਉਸ ਵੇਲੇ ਦੇ ਪ੍ਰਾਈਮ ਮਿਨਿਸਟਰ ਰਾਜੀਵ ਗਾਂਧੀ ਨੂੰ ਕਿ ਅਕਾਲੀਦਲ ਦੀ ਸਰਕਾਰ ਬਣਨ ਤੇ ਅਸੀਂ SYL ਨਹਿਰ ਦਾ ਜਿਹੜਾ ਬਕਾਇਆ ਕੰਮ ਆ, ਅਸੀਂ ਸਪਟੈਂਬਰ 1986 ਤਾਈਂ ਮੁਕੰਮਲ ਕਰਾਂਗੇ। ਔਰ ਉਸ ਸਰਕਾਰ ਦੇ ਵੇਲੇ ਸੁਰਜੀਤ ਸਿੰਘ ਬਰਨਾਲੇ ਦੀ ਸਰਕਾਰ ਸੀ, ਬਾਦਲ MLA ਸੀ ਉਹਦੇ ਵਿੱਚ, ਉਸੇ ਹੀ ਅਕੋਰਡ ਤੇ ਇਲੈਕਸ਼ਨ ਲੜਿਆ ਸੀਗਾ। ਔਰ ਇਸ ਨੇ ਉਸ ਅਕੋਰਡ ਦੇ ਵਿੱਚ ਇਸ ਸਰਕਾਰ ਨੇ 60-70% SYL ਦਾ ਕੰਮ ਪੂਰਾ ਕੀਤਾ। ਬਾਅਦ ਵਿੱਚ ਉਸ ਵਕਤ ਤੇ ਖਾੜਕੂਆਂ ਨੇ ਜਦੋਂ ਕਤਲੋ ਗਾਰਤ ਹੋਈ, ਇੰਜੀਨੀਅਰ ਮਰ ਗਏ, ਲੇਬਰ ਮਰ ਗਈ, ਤਾਂ ਫਿਰ SYL ਦਾ ਕੰਮ ਬੰਦ ਹੋਇਆ। ਇੱਥੇ ਮੈਂ ਤੁਹਾਨੂੰ ਅੱਜ ਇਸ ਕਰਕੇ ਲਾਈਵ ਹੋਇਆ ਵਾਂ ਕਿਉਂਕਿ ਇੱਕ ਪਾਸੇ ਪੰਜਾਬ ਦੀ ਵਿਧਾਨ ਸਭਾ, ਜਿਹੜਾ ਸਾਡਾ ਇੱਕ ਇੰਪੋਰਟੈਂਟ ਪਲੇਟਫਾਰਮ ਹੈ to discuss and debate for the future of Punjab, ਲੇਕਿਨ ਅੱਜ ਉੱਥੇ ਕੀ ਕਰ ਰਹੇ ਨੇ? ਮਤਾ ਪਾਸ ਕਰ ਰਹੇ ਨੇ। ਇਸ ਲਈ ਮੈਂ ਸਮਝਦਾ ਵਾਂ ਇਹ ਮਤਾ ਨਹੀਂਗਾ, ਇਹ ਇੱਕ ਫਾਰਸ, ਇੱਕ ਡਰਾਮਾ, ਇੱਕ ਪੋਲੀਟੀਕਲ ਗਿਮਿਕਰੀ, ਇੱਕ ਲੋਕਾਂ ਨੂੰ ਦੱਸਿਆ ਜਾ ਰਿਹਾ ਕਿ ਅਸੀਂ ਕੁਝ ਕਰ ਰਹੇ ਹਾਂ ਤੁਹਾਡੇ ਵਾਸਤੇ, ਅਸੀਂ ਵਿਹਲੇ ਨਹੀਂ ਬੈਠੇ, ਅਸੀਂ ਪੰਜਾਬ ਦੇ ਪਾਣੀਆਂ ਨੂੰ ਲੈ ਕੇ ਕੁਝ ਅਸੀਂ ਕੰਮ ਕਰ ਰਹੇ ਹਾਂ। ਔਰ ਇਹ ਮਤਾ ਜਿਹੜਾ ਵਾ, it is not binding on the government, ਜਿੱਦਾਂ ਮੈਂ ਪਹਿਲਾਂ ਕਿਹਾ ਸੀਗਾ। ਔਰ ਇੱਥੇ ਨਾਲ ਇਹ ਵੀ ਕਹਿਣਾ ਹੋਵੇਗਾ ਕਿ ਕਾਂਗਰਸੀਆਂ ਨੇ ਅਸਤੀਫਾ ਦੇ ਕੇ ਉਹ ਵੀ ਬਾਹਰ ਹੋ ਗਏ ਨੇ ਪੰਜਾਬ ਦੀ ਵਿਧਾਨ ਸਭਾ ਤੋਂ। ਮੈਨੂੰ ਸਮਝ ਨਹੀਂ ਆਈ ਕਿ ਕਾਂਗਰਸ ਦੇ ਐਮਐਲਏ, 42 ਐਮਐਲਏ ਨੇ ਅੱਜ ਤੋਂ ਚੰਦ ਦਿਨ ਪਹਿਲਾਂ ਜਦੋਂ ਸੁਪਰੀਮ ਕੋਰਟ ਦੀ ਜੱਜਮੈਂਟ ਆਈ, ਅਸਤੀਫਾ ਦਿੱਤਾ। ਹੁਣ ਜੇ ਤਾਂ ਆਪਾਂ ਅਸਤੀਫਾ ਦਿੱਤਾ ਸਿਰਫ 2 ਮਹੀਨਿਆਂ ਵਾਸਤੇ, ਕਿਉਂਕਿ 2 ਮਹੀਨੇ ਤੋਂ ਬਾਅਦ ਦੁਬਾਰਾ ਪੰਜਾਬ ਦੀਆਂ ਚੋਣਾਂ ਆ ਰਹੀਆਂ ਨੇ ਤੇ ਕਾਂਗਰਸ ਪਾਰਟੀ ਉਹ ਚੋਣਾਂ ਲੜਨ ਜਾ ਰਹੀ ਆ, ਤੇ 2 ਮਹੀਨਿਆਂ ਵਾਸਤੇ ਅਸਤੀਫਾ ਦੇਣ ਦਾ ਕੀ ਮਤਲਬ ਹੋਇਆ ਜੀ? ਕੀ ਤੁਹਾਨੂੰ ਲੱਗਦਾ ਕਿ ਲੋਕ ਮੂਰਖ ਨੇ, ਲੋਕਾਂ ਨੂੰ ਸਮਝ ਨਹੀਂ ਆ ਰਹੀ? ਤੁਸੀਂ ਕਹਿ ਰਹੇ ਹੋ ਕਿ ਅਸੀਂ ਪੰਜਾਬ ਦੇ SYL ਦੇ ਪਾਣੀ ਦੇ ਹਿੱਤ ਦੇ, ਅਸੀਂ ਪੰਜਾਬ ਦੇ SYL ਦੇ ਵਿਰੋਧ ਵਿੱਚ ਅਸਤੀਫਾ ਦਿੱਤਾ, ਤੇ ਜਾਂ ਤਾਂ ਫਿਰ ਅਸਤੀਫਾ ਹੀ ਰੱਖੋ, ਜਾਂ ਤਾਂ ਇਲੈਕਸ਼ਨ ਨਾ ਲੜਨ ਕਾਂਗਰਸ ਦੇ 42 ਐਮਐਲਏ, ਜਾਂ ਕੈਪਟਨ ਅਮਰਿੰਦਰ ਸਿੰਘ ਨੇ ਅਸਤੀਫਾ ਦਿੱਤਾ, ਫਿਰ ਸਾਡੀ ਸਮਝ ਆਉਂਦਾ ਕਿ ਵੀ ਹਾਂ, ਇਹ ਉਦਣ ਇਲੈਕਸ਼ਨ ਲੜਨਗੇ ਪੰਜਾਬ ਦੇ ਜਿੱਦਣ ਹੁਣ SYL ਦੇ ਪਾਣੀਆਂ ਦਾ ਮਸਲੇ ਦਾ ਹੱਲ ਹੋ ਗਿਆ ਵਾ। ਲੇਕਿਨ ਅੱਜ ਅਸਤੀਫਾ ਦੇ ਕੇ ਵਿਧਾਨ ਸਭਾ ਚੋਂ ਬਾਹਰ ਆ ਗਏ। ਅਗਰ ਕਾਂਗਰਸ ਦੇ ਐਮਐਲਏ ਉੱਥੇ ਵਿਧਾਨ ਸਭਾ ਦੇ ਅੰਦਰ ਬੈਠੇ ਹੁੰਦੇ ਤਾਂ ਬਾਦਲਾਂ ਨੂੰ ਝੇਡਾਂ ਕਰ ਸਕਦੇ ਸੀ, ਛੇੜ ਸਕਦੇ ਸੀਗੇ ਕਿ ਬਾਦਲ ਸਾਹਿਬ, ਮਤਾ ਮਤ ਲਿਆਓ, ਪੰਜਾਬ ਦੇ ਪਾਣੀਆਂ ਦੇ ਉੱਤੇ ਇੱਕ ਬਿੱਲ ਲੈ ਕੇ ਆਓ, ਇੱਕ ਲੈਜਿਸਲੇਸ਼ਨ ਲੈ ਕੇ ਆਓ, ਫਿਰ ਤਾਂ ਕਾਂਗਰਸ ਵਾਲਿਆਂ ਦੀ ਵੀ ਕੋਈ ਸੰਜੀਦਗੀ ਨਜ਼ਰ ਆਉਂਦੀ। ਔਰ ਕਾਂਗਰਸ ਦੇ ਅਮਰਿੰਦਰ ਸਿੰਘ ਹੋਣਾਂ ਨੂੰ ਵੀ ਮੈਂ ਕਹਿਣਾ ਚਾਹੁੰਦਾ ਵਾਂ, ਉਹਨਾਂ ਕੱਲਿਆਂ ਨੇ ਮੈਂਬਰ ਪਾਰਲੀਮੈਂਟ ਦਾ ਅਸਤੀਫਾ ਦਿੱਤਾ ਅੰਮ੍ਰਿਤਸਰ ਤੋਂ। ਦਿੱਤਾ ਤਾਂ ਇਸ ਕਰਕੇ ਕਿਉਂਕਿ ਉਹਨਾਂ ਨੇ ਇਲੈਕਸ਼ਨ ਲੜਨੀ ਆ ਅਸੈਂਬਲੀ ਦੀ ਪਟਿਆਲੇ ਤੋਂ, ਤੇ ਰਾਹੁਲ ਗਾਂਧੀ ਨੇ ਉਹਨਾਂ ਨੂੰ ਚੀਫ ਮਿਨਿਸਟਰ ਦਾ ਕੈਂਡੀਡੇਟ ਐਲਾਨਣਾ, ਤਾਂ ਉਹਨਾਂ ਨੇ ਇੱਕ ਕਾਰਵਾਈ ਪਾਤੀ। ਔਰ ਇਹ ਵੀ ਪਤਾ ਸਭ ਨੂੰ ਕਿ ਕੈਪਟਨ ਅਮਰਿੰਦਰ ਸਿੰਘ ਪਾਰਲੀਮੈਂਟ ਤਾਂ ਜਾਂਦੇ ਹੀ ਨਹੀਂਗੇ, 3% ਹਾਜ਼ਰੀ ਉਹਨਾਂ ਦੀ ਜਦੋਂ ਦੇ ਪਾਰਲੀਮੈਂਟ ਦੇ ਉਹ ਮੈਂਬਰ ਬਣੇ ਨੇ। ਇਸ ਲਈ ਔਰ ਦੂਜੇ ਦੋ ਜਿਹੜੇ ਐਮਪੀ ਨੇ ਲੋਕ ਸਭਾ ਦੇ, ਨਾ ਜਲੰਧਰ ਦੇ ਮੈਂਬਰ ਪਾਰਲੀਮੈਂਟ ਨੇ ਅਸਤੀਫਾ ਦਿੱਤਾ, ਨਾ ਲੁਧਿਆਣੇ ਦੇ ਕਾਂਗਰਸ ਦੇ ਪਾਰਲੀਮੈਂਟ ਦੇ ਮੈਂਬਰ ਨੇ ਅਸਤੀਫਾ ਦਿੱਤਾ। ਤਿੰਨ ਮੈਂਬਰ ਇਹਨਾਂ ਦੇ ਕੋਲ ਰਾਜ ਸਭਾ ਦੇ ਵੀ ਨੇ, ਉਹ ਤਿੰਨ ਮੈਂਬਰਾਂ ਨੇ ਵੀ ਅਸਤੀਫਾ ਕੋਈ ਨਹੀਂ ਦਿੱਤਾ। ਤੇ ਉੱਥੇ ਕਹਿੰਦੇ ਨੇ, ਮੈਂ ਪੜ੍ਹਿਆ ਬਿਆਨ ਕਾਂਗਰਸ ਦੇ ਐਮਪੀਜ਼ ਦਾ, ਕਿ ਅਸੀਂ ਇਸ ਕਰਕੇ ਨਹੀਂ ਅਸਤੀਫਾ ਦਿੱਤਾ ਕਿਉਂਕਿ ਅਸੀਂ ਪੰਜਾਬ ਦੇ ਮੁੱਦਿਆਂ ਦੀ ਰਾਖੀ ਕਰਾਂਗੇ ਪਾਰਲੀਮੈਂਟ ਵਿੱਚ। ਤੇ 42 ਐਮਐਲਏ ਨੇ ਫਿਰ ਵਿਧਾਨ ਸਭਾ ਚੋਂ ਅਸਤੀਫਾ ਕਿਉਂ ਦਿੱਤਾ? ਉਹਨਾਂ ਦਾ ਫਰਜ਼ ਨਹੀਂ ਸੀ ਰਾਖੀ ਕਰਨਾ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ? ਅਗਰ ਅੱਜ ਕਾਂਗਰਸ ਦੇ ਐਮਐਲਏ ਬੈਠੇ ਹੁੰਦੇ ਬਾਦਲ ਦੇ ਮੂਹਰੇ, ਤਾਂ ਉਹਨੂੰ ਇਹ ਚੁਣੌਤੀਆਂ ਦੇ ਸਕਦੇ ਸੀ ਪੰਜਾਬ ਦੇ ਪਾਣੀਆਂ ਦੇ ਮਸਲੇ ਨੂੰ ਲੈ ਕੇ। ਇਹ ਵੀ ਬਿੱਲ ਪਾਸ ਕਰਾ ਸਕਦੇ ਸੀਗੇ ਜਿਹੜਾ ਬਿੱਲ ਬਾਦਲ ਆਨਾਕਾਨੀ ਕਰਦਾ ਸੀਗਾ। ਅਗਰ ਕਾਂਗਰਸ ਦੇ ਐਮਐਲਏ ਬੈਠੇ ਹੁੰਦੇ ਤਾਂ ਬਾਦਲ ਨੂੰ ਕਹਿੰਦੇ ਕਿ ਬਾਦਲ ਸਾਹਿਬ, ਲਿਆਓ, ਬਿੱਲ ਪੇਸ਼ ਕਰੋ ਕਿ ਸਾਰੇ ਪੰਜਾਬ ਦੇ ਐਗਰੀਮੈਂਟ ਅਸੀਂ ਅਨਲ ਕਰਤੇ, ਰੱਦ ਕਰ ਦਿੱਤੇ ਔਰ ਆਪਾਂ ਪੰਜਾਬ ਦੇ ਪਾਣੀਆਂ ਦੀ ਰਾਇਲਟੀ ਮੰਗਾਂਗੇ। ਨਾ ਕਾਂਗਰਸ ਨੇ ਮੰਗੀ, ਨਾ ਅਕਾਲੀਦਲ ਨੇ ਮੰਗੀ। ਔਰ ਕਾਂਗਰਸ ਦਾ ਰੋਲ ਤਾਂ ਇੱਥੇ ਕਹਿਣ ਦੀ ਲੋੜ ਨਹੀਂ ਗੀ। ਸ਼੍ਰੀਮਤੀ ਇੰਦਰਾ ਗਾਂਧੀ ਨੇ ਕਪੂਰੀ ਪਿੰਡ ਵਿੱਚ 8 ਅਪ੍ਰੈਲ 1982 ਨੂੰ ਪਹਿਲਾ ਟੱਕ ਲਾਇਆ ਸੀ। ਕੈਪਟਨ ਅਮਰਿੰਦਰ ਸਿੰਘ ਮੈਂਬਰ ਪਾਰਲੀਮੈਂਟ ਪਟਿਆਲੇ ਤੋਂ ਸੀਗੇ, ਉਹ ਸੈਰੇਮਨੀ ਦੇ ਵਿੱਚ ਹਾਜ਼ਰ ਸੀਗੇ। ਔਰ ਜਿਹੜਾ SYL ਦੀ ਕੰਪਲੀਸ਼ਨ ਦਾ ਸਾਰਾ ਜਿਹੜਾ ਅਕੋਰਡ ਹੋਇਆ, ਉਹ ਵੀ ਕਾਂਗਰਸ ਨੇ ਕੀਤਾ। ਕਾਂਗਰਸ ਤਾਂ ਇਸ SYL ਦੇ ਵਿਵਾਦ ਦੀ ਜਨਮਦਾਤਾ ਸੀ, ਲੇਕਿਨ ਅਕਾਲੀਆਂ ਨੇ ਵੀ ਆਪਣੇ ਸੂਬੇ ਦੇ ਨਾਲ ਬੇਈਮਾਨੀ ਕਰਨ ਵਿੱਚ ਕੋਈ ਕਸਰ ਨਹੀਂ ਛੱਡੀ। ਅੱਜ ਮੈਂ ਕੱਲ੍ਹ ਜਿਸ ਤਰ੍ਹਾਂ ਤੁਹਾਨੂੰ ਦਿਖਾਇਆ ਕਿ ਤੀਸਰਾ 7 ਸਟਾਰ ਹੋਟਲ ਬਾਦਲ ਦਾ ਚੱਲ ਚੁੱਕਿਆ ਵਾ, ਜਿਹੜਾ ਅਖੌਤੀ ਨਵਾਂ ਚੰਡੀਗੜ੍ਹ ਇਹਨਾਂ ਨੇ ਪੇਸ਼ ਕੀਤਾ ਸੀ ਨਾ, ਜਿਹੜਾ ਬਹੁਤ ਕਹਿ ਰਹੇ ਸੀ ਜੀ ਮੁੱਲਾਂਪੁਰ ਦੀ ਡਿਵੈਲਪਮੈਂਟ ਹੋ ਰਹੀ, ਉਹ ਮੈਂ ਤੁਹਾਨੂੰ ਕੱਲ੍ਹ ਵੀਡੀਓ ਦੇ ਰਾਹੀਂ ਸਾਰਾ ਦਿਖਾਤਾ। ਦੋ 7 ਸਟਾਰ ਗੁੜਗਾਉਂ ਦੇ ਵਿੱਚ ਸੁਖਬੀਰ ਬਾਦਲ ਦੇ ਆਲਰੇਡੀ ਚੱਲ ਰਹੇ ਨੇ ਟਰਾਈਡੈਂਟ ਦੇ ਬੈਨਰ ਥੱਲੇ। ਤੀਸਰਾ 7 ਸਟਾਰ ਇਹਨਾਂ ਦਾ ਓਬਰੋਇਜ਼ ਦੇ ਬੈਨਰ ਦੇ ਥੱਲੇ ਸੁਖ ਵਿਲਾਸ, ਜਿੱਦਾਂ ਰਾਜਸਥਾਨ ਦੇ ਰਜਵਾੜਿਆਂ ਦੇ ਹੋਟਲ ਨੇ, ਪੈਲੇਸਿਸ ਨੂੰ ਕਨਵਰਟ ਕੀਤਾ, ਉਸ ਤਰ੍ਹਾਂ ਦਾ ਇੱਕ ਹੋਟਲ ਤੇ ਰਿਜ਼ੋਰਟ ਸਪਾ ਸੁਖਬੀਰ ਬਾਦਲ ਨੇ ਕੱਲ੍ਹ ਪਾਲਮਪੁਰ ਦੇ। ਇਹਨਾਂ ਦਾ ਤਾਂ SYL ਨਾਲ ਕੋਈ ਸਰੋਕਾਰ ਨਹੀਂਗਾ, ਇਹ ਤਾਂ ਵਪਾਰੀ ਲੋਕ ਸੀਗੇ। ਇਹ ਤਾਂ ਪੰਜਾਬ ਦੇ ਭੋਲੇ ਭਾਲੇ ਲੋਕਾਂ ਨੂੰ ਜਜ਼ਬਾਤੀ ਕਰਕੇ, ਧਰਮ ਦਾ ਵਾਸਤਾ ਦੇ ਕੇ, ਪੰਥ ਦਾ ਵਾਸਤਾ ਦੇ ਕੇ, ਵੋਟਾਂ ਲੈ ਕੇ ਸਰਕਾਰਾਂ ਬਣਾਉਂਦਾ ਰਿਹਾ ਬਾਦਲ ਦਾ ਟੱਬਰ। ਲੇਕਿਨ ਜਿੰਨੀ ਵਾਰ ਸਰਕਾਰ ਬਣਾਈ, ਆਪਣੀ ਧਨ ਦੌਲਤ ਸੰਪਤੀ ਨੂੰ ਵਾਧਾ ਕਰਦਾ ਰਿਹਾ। ਅੱਜ ਸੈਂਕੜੇ ਬੱਸਾਂ, hotel, PTC channel, real estate ਦਾ ਵਪਾਰ, ਥੋਕ ਦਾ ਵਪਾਰ, ਸ਼ਰਾਬ ਦਾ, ਗੈਰ ਕਾਨੂੰਨੀ ਤਾਂ ਛੱਡ ਹੀ ਦਿਓ ਤੁਸੀਂ, ਜੋ ਰੇਤਾ ਬਜਰੀ ਇਹਨਾਂ ਨੇ ਲੁੱਟ ਖਸੁੱਟ ਕੀਤੀ। ਇਸ ਲਈ ਮੈਂ ਤੁਹਾਨੂੰ ਅੱਜ ਸਿਰਫ ਕਹਿਣ ਆਇਆ ਕਿ ਆਹ ਜਿਹੜਾ ਪਾਰਟਿਕੂਲਰਲੀ ਅੱਜ ਇਹ ਡਰਾਮਾ ਤੋਂ ਇਲਾਵਾ ਕੁਝ ਨਹੀਂਗਾ। ਮਤਾ ਪਾਸ ਕਰਨ ਵਾਸਤੇ ਵਿਧਾਨ ਸਭਾ ਨਹੀਂ ਬਣੀ। ਮਤਾ ਤਾਂ ਅਸੀਂ ਪੰਜਾਬ ਦੀਆਂ ਪੰਚਾਇਤਾਂ ਵਿੱਚ ਬੈਠ ਕੇ ਪਾਸ ਕਰਕੇ ਤੁਹਾਨੂੰ ਘੱਲਾ ਦੇਣਾ ਸੀਗਾ ਕਿ ਆਹ ਕੰਮ ਕਰੋ। ਜੇ ਤੁਹਾਡੇ ਵਿੱਚ ਬਾਦਲ ਸਾਹਿਬ ਜਾਨ ਸੀਗੀ, ਤੁਹਾਨੂੰ ਅੱਜ ਬਿੱਲ ਪਾਸ ਕਰਨਾ ਚਾਹੀਦਾ ਸੀ, ਸਾਰੇ ਐਗਰੀਮੈਂਟ ਕੈਂਸਲ ਕਰਦੇ, ਫਿਰ ਤੁਸੀਂ ਰਾਇਲਟੀ ਮੰਗਦੇ ਤਾਂ ਫਿਰ ਸਾਨੂੰ ਸਮਝ ਆਉਂਦੀ, ਔਰ ਨਾਲ ਤੁਸੀਂ ਅੱਜ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਵਜੋਂ ਅਸਤੀਫਾ ਦੇ ਦਿੰਦੇ। ਲੇਕਿਨ ਤੁਸੀਂ ਕੁਝ ਵੀ ਨਹੀਂ ਕੀਤਾ। ਤੁਸੀਂ ਕਹਿ ਰਹੇ ਸੀਗੇ ਕਿ ਮੈਂ ਵੱਡੀ ਤੋਂ ਵੱਡੀ ਕੁਰਬਾਨੀ ਦੇਣ ਲਈ ਤਿਆਰ। ਆਹ ਕੁਰਬਾਨੀ ਹੈ ਮਤਾ? Is nothing. ਹਾਂ, ਨਾਲ ਮੈਂ ਵੀ ਕਹਿਣਾ ਚਾਹੁੰਦਾ ਵਾਂ ਕਿ ਸਾਡਾ ਪੰਜਾਬ ਦਾ ਪਾਣੀ ਇਸ ਵਕਤ ਬਹੁਤ ਬਰਬਾਦੀ ਵਿੱਚ ਆ ਸਾਡੀ ਸਟੇਟ। ਸਾਡੇ ਤੇ 2.5 ਲੱਖ ਕਰੋੜ ਦਾ ਕਰਜ਼ਾ, 1,03,000 ਕਰੋੜ ਦੇ ਕਿਸਾਨ ਕਰਜ਼ਈ ਨੇ। ਸਾਡੇ ਕੋਲ ਪਾਣੀ ਜਿਹੜਾ ਆਪਣਾ ਸੀ ਕੁਦਰਤੀ ਸਰੋਤ, ਉਹ ਤਾਂ ਅਸੀਂ ਸਾਡੀ ਨਲਾਇਕ, ਨਾਅਹਿਲ ਤੇ ਬੇਈਮਾਨ ਲੀਡਰਸ਼ਿਪ ਨੇ ਦੂਸਰੀਆਂ ਸਟੇਟਸ ਨੂੰ ਦਿੱਤਾ, ਨਾਨ ਰਾਈਪੇਰੀਅਨ ਸਟੇਟਸ ਨੂੰ ਦਿੱਤਾ। ਅਸੀਂ 12 ਲੱਖ ਟਿਊਬਵੈੱਲ ਨਾਲ ਆਪਣੇ ਸਟੇਟ ਦੇ ਜ਼ਮੀਨ ਚੋਂ ਪਾਣੀ ਕੱਢਣ ਲੱਗ ਗਏ ਹਾਂ। ਨਾਸਾ, ਜਿਹੜੀ ਸਭ ਤੋਂ ਵੱਡਾ ਰਿਸਰਚ ਸੈਂਟਰ ਹੈ ਅਮਰੀਕਾ ਦਾ, ਉਹ ਕਹਿ ਰਿਹਾ ਵਾ ਕਿ ਅਗਰ ਇਸੇ ਸਪੀਡ ਨਾਲ ਤੁਸੀਂ ਜ਼ਮੀਨ ਚੋਂ ਪਾਣੀ ਕੱਢਦੇ ਰਹੇ ਖੇਤੀ ਵਾਸਤੇ, ਤਾਂ ਉਹ ਦਿਨ ਦੂਰ ਨਹੀਂਗਾ ਜਿੱਦਣ ਪੰਜਾਬ ਇੱਕ ਬੰਜਰ ਧਰਤੀ ਹੋਵੇਗੀ। ਔਰ ਨਾਲ ਇੱਥੇ ਇਹ ਵੀ ਕਹਿਣਾ ਵਾਜਬ ਹੈ ਕਿ ਅੱਜ ਜ਼ਮੀਨ ਦਾ ਪਾਣੀ 400 ਫੁੱਟ ਤੇ ਚਲੇ ਗਿਆ, ਜਿਹੜਾ ਕਿਸੇ ਵੇਲੇ ਅੱਜ ਤੋਂ ਤਿੰਨ ਦਹਾਕੇ ਪਹਿਲਾਂ 15-20 ਫੁੱਟ ਤੇ ਸੀਗਾ। ਸੋ ਇਹ ਪੰਜਾਬ ਦਾ ਪਾਣੀ ਸਾਡੇ ਲਈ ਇੱਕ ਸਭ ਤੋਂ ਕੀਮਤੀ ਰਿਸੋਰਸ ਹੈ, ਕਿਉਂਕਿ ਸਾਡੇ ਕੋਲ, ਲਾਈਕ I stated before, ਨਾ ਸਾਡੇ ਕੋਲ ਲੋਹਾ ਹੈ, ਨਾ ਸਾਡੇ ਕੋਲ ਮਿਨਰਲਸ ਆ, ਨਾ ਸਾਡੇ ਕੋਲ ਕੋਲਾ ਹੈ, ਨਾ ਸਾਡੇ ਕੋਲ ਮਾਰਬਲ ਹੈ। ਸਾਡੇ ਕੋਲ ਤਾਂ ਸਿਰਫ ਖੇਤੀ ਵਾਸਤੇ ਪਾਣੀ ਸੀਗਾ, ਲੇਕਿਨ ਸਾਡੇ ਪਾਣੀ ਨੂੰ ਵੀ ਇਹਨਾਂ ਲੋਕਾਂ ਨੇ ਖਤਰੇ 'ਚ ਪਾ ਕੇ ਤਾਂ ਸਾਡੇ ਪੰਜਾਬ ਨਾਲ ਬੇਈਮਾਨੀ ਕੀਤੀ, ਧੋਖਾ ਕੀਤਾ। ਤੇ ਅੱਜ ਦਾ ਵੀ ਜਿਹੜਾ ਸੀਗਾ, ਇਹ ਧੋਖੇ ਤੋਂ ਜ਼ਿਆਦਾ ਅੱਖਾਂ ਕੱਟੇ ਪਾਉਣ ਤੋਂ ਬਗੈਰ ਅਕਾਲੀਆਂ ਦੀ ਇਹ ਕੋਈ ਕਾਰਵਾਈ ਨਹੀਂ ਸੀ। ਇਸ ਲਈ ਇਸ ਦੀ ਮੈਂ ਸਖਤ ਨਿੰਦਿਆ ਕਰਦਾ ਔਰ ਮੈਂ ਬਾਦਲਾਂ ਨੂੰ ਕਹਿਣਾ ਵਾਂ ਕਿ ਇਦਾਂ ਲੋਕਾਂ ਨੂੰ ਮੂਰਖ ਮਤ ਬਣਾਓ। ਜੇ ਤੁਹਾਡੇ 'ਚ ਜਾਨ ਹੈ ਤੇ ਪੰਜਾਬ ਦੇ ਹਿੱਤ ਦੀ ਰਾਖੀ ਕਰਨ ਲਈ ਮੈਦਾਨ ਵਿੱਚ ਆਓ, ਅਸਤੀਫਾ ਦੇ ਕੇ ਸਰਕਾਰ ਭੰਗ ਕਰੋ ਤੇ ਪੰਜਾਬ ਦੇ ਹੱਕ ਵਿੱਚ ਕਾਨੂੰਨ ਪਾਸ ਕਰੋ, ਫਿਰ ਤਾਂ ਤੁਹਾਡੀ ਗੱਲ ਦੀ ਸਮਝ ਆਉਂਦੀ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਸਾਰੇ ਇਸ ਗੱਲ ਤੇ ਗੌਰ ਕਰੋਗੇ। ਬਹੁਤ ਸ਼ੁਕਰੀਆ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।